ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਇਸ ਨੂੰ ਗੁਲਾਮੀ ਕਹਿੰਦੇ ਹਨ। ਮੈਂ ਧਰਮ ਸਥਾਨਾਂ ਤੇ ਲੋਕਾਂ ਨੂੰ ਭੇਟਾ ਪੂਜਾ ਤੋਂ ਅੱਗੇ ਬਲੀ ਤੱਕ ਦਿੰਦੇ ਵੇਖਿਆ। ਮੈਂ ਸਿਖਾਂਦਰੂਆਂ ਨੂੰ ਕਾਰੀਗਰ ਦੀ, ਕਾਰੀਗਰ ਨੂੰ ਮਾਲਕ ਦੀ, ਮਾਲਕ ਨੂੰ ਸਿਪਾਹੀ ਦੀ, ਸਿਪਾਹੀ ਨੂੰ ਹਾਕਮ ਦੀ, ਹਾਕਮ ਨੂੰ ਰਾਜੇ ਦੀ, ਰਾਜੇ ਨੂੰ ਪਾਦਰੀ ਦੀ ਤੇ ਪਾਦਰੀ ਨੂੰ ਕਿਸੇ ਦੇਵਤੇ ਦੀ ਗੁਲਾਮੀ ਕਰਦੇ ਵੇਖਿਆ। ਦੇਵਤੇ ਦਾ ਬੁੱਤ ਹੈ ਵੀ ਕੀ? ਕੁਝ ਵੀ ਨਹੀਂ। ਮਿੱਟੀ ਦਾ ਬੁੱਤ ਮਨੁੱਖ ਦਾ ਆਪਣਾ ਬਣਾਇਆ ਤੇ ਉਸ ਵੱਲੋਂ ਪੂਜਿਆ ਗਿਆ ਬੁੱਤ, ਜਿਸ ਦਾ ਮਨੁੱਖ ਆਪ ਹੀ ਗੁਲਾਮ ਬਣ ਬੈਠਾ। ਮੈਂ ਨਿੱਕੇ ਨਿੱਕੇ ਬਾਲਾਂ ਨੂੰ ਮਾਂ ਦੀ ਛਾਤੀ ਤੋਂ ਗੁਲਾਮੀ ਦਾ ਦੁੱਧ ਚੁੰਘਦਿਆਂ ਵੀ ਵੇਖਿਆ ਤੇ ਬੱਚਿਆਂ ਨੂੰ ਮੁਹਾਰਨੀ ਦੇ ਨਾਲ ਨਾਲ ਜੀ ਹਜ਼ੂਰੀ ਦਾ ਪਾਠ ਪੜ੍ਹਦਿਆਂ ਵੀ ਵੇਖਿਆ। ਮੁਟਿਆਰਾਂ ਨੂੰ ਮਰਿਆਦਾ, ਸੰਜਮ ਅਤੇ ਸੰਕੋਚ ਦਾ ਜਾਮਾ ਪਹਿਨਿਆਂ ਵੇਖਿਆ। ਫਿਰ ਮੈਂ ਗੁਲਾਮੀ ਨੂੰ ਅਗਿਆਨਤਾ ਦੇ ਜਲੂਸ ਵਿੱਚ ਪੂਰੇ ਜਾਹੋ ਜਲਾਲ ਨਾਲ ਸਮੁੱਚੇ ਸੰਸਾਰ ਵਿੱਚ ਵਿਚਰਦਿਆਂ ਵੇਖਿਆ। ਮੈਂ ਵੇਖਿਆ, ਲੋਕ ਗੁਲਾਮੀ ਨੂੰ ਪਰਮਾਤਮਾ ਕਹਿ ਕੇ ਬੁੱਤਾਂ ਦੇ ਕਦਮਾਂ ਵਿੱਚ ਜਾ ਡਿੱਗਦੇ ਹਨ। ਉਹਨਾਂ ਦੇ ਕਦਮਾਂ ਵਿੱਚ ਸ਼ਰਾਬ ਤੇ ਸੁਗੰਧੀ ਦੀਆਂ ਭੇਟਾਂ ਦਿੰਦੇ ਹਨ। ਉਹਨਾਂ ਬੁੱਤਾਂ ਅੱਗੇ ਧੂਫ ਧਖਾਉਂਦੇ ਹਨ ਤੇ ਉਹਨਾਂ ਨੂੰ ਪੈਗੰਬਰ ਕਹਿੰਦੇ ਹਨ। ਲੋਕ ਬੁੱਤਾਂ ਅਤੇ ਤਸਵੀਰਾਂ ਅੱਗੇ ਗੋਡੇ ਟੇਕ ਕੇ ਪੂਜਾ ਕਰਦੇ ਹਨ ਤੇ ਇਸ ਨੂੰ ਦੈਵੀ ਕਾਨੂੰਨ ਕਹਿੰਦੇ ਹਨ। ਉਹ ਉਹਨਾਂ ਲਈ ਲੜਦੇ ਹੋਏ ਜਾਨਵਰ ਬਣ ਜਾਂਦੇ ਹਨ ਤੇ ਇਸ ਨੂੰ ਦੇਸ਼ ਭਗਤੀ ਦਾ ਨਾਂ ਦਿੰਦੇ ਹਨ। ਮੈਂ ਉਹਨਾਂ ਨੂੰ ਆਪੇ ਹੀ ਬਣਾਏ ਇਹਨਾਂ ਰੱਬਾਂ ਦੀ ਇੱਛਾ ਅੱਗੇ ਸਿਰ ਝੁਕਾਉਂਦੇ ਵੇਖਿਆ। ਉਹਨਾਂ ਦੀ ਖਾਤਰ ਘਰਾਂ, ਸੰਸਥਾਵਾਂ ਅਤੇ ਇਤਿਹਾਸ ਨੂੰ ਤਬਾਹ ਕਰਦੇ ਵੇਖਿਆ ਤੇ ਇਸ ਘਿਨਾਉਣੇ ਵਰਤਾਰੇ ਨੂੰ ਭਰਾਤਰੀ ਭਾਵ ਕਹਿੰਦਿਆਂ ਵੇਖਿਆ। ਇਸ ਸਭ ਦੀ ਖਾਤਰ ਖੂਨ ਖਰਾਬਾ ਕਰਨ ਨੂੰ ਖੁਸ਼ਕਿਸਮਤੀ ਤੇ ਮਾਣ ਦਾ ਕੰਮ ਸਮਝਦਿਆਂ ਵੇਖਿਆ। ਇਹਨਾਂ ਕਤਲਾਂ ਨੂੰ ਬਰਾਬਰੀ ਦਾ ਨਾਂ ਦਿੰਦੇ ਹੋਏ ਵੇਖਿਆ। ਮੈਂ ਲੋਕਾਂ ਨੂੰ ਗ੍ਰੰਥ ਪੜ੍ਹਦੇ ਨਹੀਂ, ਉਹਨਾਂ ਨੂੰ ਪੂਜਦੇ ਹੋਏ ਵੇਖਿਆ। ਇਸ ਗੁਲਾਮੀ ਦੇ ਇੱਕ ਦੋ ਨਹੀਂ, ਅਨੇਕਾਂ ਨਾਂ ਹਨ, ਪਰ ਉਹਨਾਂ ਸਾਰਿਆਂ ਦੀ ਅਸਲੀਅਤ ਇੱਕੋ ਹੈ। ਉਸ ਦੇ ਅਨੇਕਾਂ ਰੂਪ ਹਨ, ਪਰ ਉਹ ਇੱਕੋ ਤੱਤ ਦੀ ਬਣੀ ਹੋਈ ਹੈ। ਸੱਚ ਪੁੱਛੋ ਤਾਂ ਇਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਇੱਕ ਅਸਾਧ ਰੋਗ ਹੈ, ਜੋ ਇੱਕ ਪੀੜ੍ਹੀ ਦੂਸਰੀ ਪੀੜ੍ਹੀ ਦੀ ਝੋਲੀ ਵਿੱਚ ਪਾ ਜਾਂਦੀ ਹੈ ਤੇ ਉਮੀਦ ਕਰਦੀ ਹੈ ਕਿ ਉਹ ਵੀ ਉਹਨਾਂ ਵਾਂਗੂ ਹੀ ਇਸੇ ਤਰੀਕੇ ਗੁਲਾਮਾਂ ਵਾਂਗ ਗੁਲਾਮੀ ਦੇ ਸਾਏ ਹੇਠ ਵਿਚਰਦੇ ਰਹਿਣ ਤੇ ਗੁਲਾਮੀ ਜ਼ਿੰਦਾਬਾਦ ਕਹਿੰਦੇ ਰਹਿਣ।